ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡੇ ਵੱਲ ਨੂੰ ਜਦੋਂ ਜਾਂਦੇ ਆ ਵਾਇਆ ਬਾਜਾਖਾਨਾ ਹੋ ਕੇ, ਤਾਂ ਮੇਨ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਹੁਤ ਵੀਡੀਓ ਬਣਾਈਆਂ ਤੇ ਬਾਈ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਕੱਟੀਆਂ ਝੋਟੀਆਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਦੇ ਪੰਜ ਨਗ ਹੈ ਜਿਨ੍ਹਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗਾ। ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਇੱਕ ਵੀ ਪਸ਼ੂ ਜਿਹੜਾ ਵੀ ਤੁਹਾਨੂੰ ਇਹਨਾਂ ਚੋਂ ਜੱਚਦਾ, ਉਹਦੀ ਤਸੱਲੀ ਕਰਨੀ ਉਹ ਤੁਹਾਡਾ ਹੱਕ ਹੈ, ਆ ਕੇ ਤੁਸੀਂ ਕਰ ਸਕੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲਦੇ ਹਾਂ ਬਾਈ ਨੂੰ, ਪੁੱਛਦੇ ਹਾਂ ਇਹਨਾਂ ਬਾਰੇ ਡਿਟੇਲ। ਗੁਰਦਾਸ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਦਾਸ, ਅੱਜ ਆਪਣੇ ਕੋਲ ਪੰਜ ਨਗ ਹੈ ਜਿਹੜੇ ਝੋਟੀਆਂ ਆਪਾਂ ਦਿਖਾਉਣੀਆਂ।
ਹਾਂਜੀ ਹਾਂਜੀ, ਪੰਜ ਹੈ ਜੀ, ਖੀਰੀਆਂ ਸਾਰੀਆਂ ਆਪਣੀਆਂ।
ਠੀਕ ਹੈ, ਸਾਰੀਆਂ ਖੀਰੀਆਂ।
ਹਾਂ, ਖੀਰੀਆਂ ਜੀ।
ਠੀਕ ਹੈ, ਪਹਿਲੇ ਨੰਬਰ ਵਾਲੀ ਕੱਟੀ ਕੀ ਰੇਟ ਰਹੂਗਾ ਇਹਦਾ?
ਰੇਟ ਦਾ 33,000 ਰੁਪਏ ਜੀ।
ਖੋਲ ਲੈਣ। ਸੋ ਦੋਸਤੋ, ਰੇਟ 33,000 ਹੈ, ਦੰਦੋਂ ਖੀਰੀ ਹੈ। ਖੀਰੀਆਂ ਕਿਹਾ ਤਾਂ ਖੀਰੀਆਂ ਹੋਣਗੀਆਂ ਵੀ, ਕਿਉਂਕਿ ਬਹੁਤ ਚਿਰ ਹੋ ਗਿਆ ਇਹਨਾਂ ਦੀਆਂ ਵੀਡੀਓ ਪਾਉਂਦੇ ਨੂੰ, ਹਜੇ ਤੱਕ ਕੋਈ ਇਦਾਂ ਦਾ ਲਾਂਭਾ ਨਹੀਂ ਆਇਆ ਵੀ ਦੰਦ ਖੀਰੀਆਂ ਦੱਸੀਆਂ ਹੋਣ ਤੇ ਕੋਈ ਦੰਦ ਟੁੱਟਿਆ ਹੋਵੇ। ਫਿਰ ਵੀ ਤਸੱਲੀ ਵੀ ਤੁਸੀਂ ਕਰ ਸਕਦੇ ਹੁੰਦੇ ਹੋ, ਉਹ ਤੁਸੀਂ ਆ ਕੇ ਕਰ ਸਕਦੇ ਹੋ, ਤੁਹਾਡਾ ਹੱਕ ਹੈ। 33,000 ਰੇਟ ਹੈ। ਢਾਂਚੇ ਦੀ ਸੋਹਣੀ ਹੈ ਕੱਟੀ, ਸਿੰਗਾਂ ਦੀ ਸੋਹਣੀ ਹੈ। ਹਾਲ ਦੀ ਘੜੀ ਆਪਾਂ ਇੱਕ ਛੋਟੇ ਪਸ਼ੂ ਨੂੰ ਖਰੀਦਣਾ ਤਾਂ ਇਹ ਚੀਜ਼ਾਂ ਹੀ ਮੇਨ ਦੇਖਣੀਆਂ ਆਪਾਂ। ਸਟਰਕਚਰ ਦੇਖ ਸਕਦੇ ਹਾਂ, ਥਣ ਦੇਖ ਸਕਦੇ ਹਾਂ ਵੀ ਨਿਖੜਵੇਂ ਹੋਣ, ਸਾਈਜ਼ ਸੋਹਣਾ ਹੋਵੇ, ਬਾਕੀ ਸਿੰਗ ਕੁੰਡੇ ਹੋਣੇ ਚਾਹੀਦੇ ਆ। ਬਾਕੀ ਜਿਹੜਾ ਦੁੱਧ ਹੈ ਉਹ ਕਿਉਂਕਿ ਇਹਨਾਂ ਦੀਆਂ ਖਰੀਦੀਆਂ ਹੋਈਆਂ ਕੱਟੀਆਂ, ਤੁਸੀਂ ਆਪ ਹਿਸਾਬ ਲਾ ਲਿਓ ਕਿਹੜੀ ਕੱਟੀ ਕਿੱਦਾਂ ਦਾ ਰਿਜ਼ਲਟ ਤੁਹਾਨੂੰ ਦੇ ਸਕਦੀ ਹੈ ਤਿਆਰ ਹੋਣ ਤੋਂ ਬਾਅਦ। ਥਣ ਸੋਹਣੇ ਆ ਚਾਰੇ। ਇੱਕ ਹੋਰ ਝੋਟੀ ਇਦੋਂ ਅੱਗੇ। ਗੁਰਦਾਸ, ਇਹ ਦੰਦੋਂ ਕਿਵੇਂ ਆ?
ਇਹ ਵੀ ਖੀਰੀ ਹੈ ਜੀ।
ਰੇਟ ਇਹਦਾ
ਰੇਟ ਇਹਦਾ 30,000 ਰੁਪਏ।
ਤੋਰ ਦੇ। 30,000 ਰੇਟ ਆ ਦੋਸਤੋ। ਹਾਈਟ 'ਚ ਇਹਦੇ ਨਾਲੋਂ ਥੋੜੀ ਉੱਚੀ ਹੈ, ਪਰ ਥੋੜਾ ਜਿਹੜੇ ਉਹ ਰੰਗ ਹੈ ਇਹਦਾ ਵੱਧ ਕਾਲਾ ਦਿਸਦਾ ਦੂਜੀ ਜਿਹੜੀ ਹੁਣ ਤੋਰ ਰਹੇ ਆ ਉਹਦੇ ਮੁਕਾਬਲੇ ਦੇ ਵਿੱਚ। ਸੋ 30,000 ਕੀਮਤ। ਢਾਂਚਾ ਤੁਸੀਂ ਦੇਖ ਸਕਦੇ ਹੋ, ਸਮਝਾਂ ਸਮਾਈਆਂ ਜਿਹੀਆਂ ਹੀ ਹੁੰਦੀਆਂ ਦੋਸਤੋ ਇਹ ਝੋਟੀਆਂ। ਇਹਨਾਂ ਨੂੰ ਥੋੜੀ ਬਹੁਤੀ ਸੇਵਾ ਦੇ ਨਾਲ ਤੁਸੀਂ ਆਉਣ ਵਾਲੇ ਟਾਈਮ 'ਚ ਇਹਨਾਂ ਦੀ AI ਕਰਵਾ ਸਕਦੇ ਹੋ। ਜਿਹੜੇ ਕੁਛ ਨਗ ਤੁਹਾਨੂੰ ਵੱਡੀ ਉਮਰ ਦੇ ਦਿਖਾਉਣਾ ਦੂਜੀਆਂ ਦੇ ਮੁਕਾਬਲੇ। ਬਾਕੀ ਕੋਲ ਖੜ ਕੇ ਪਾਸ ਕਰਿਆ ਕਰੋ, ਕੋਈ ਵੀ ਪਸ਼ੂ ਪਾਸ ਕਰਨਾ ਖਰੀਦਣਾ। ਸੋ ਆਪਾਂ ਥਣ ਇਹਦੇ ਵੀ ਦੇਖ ਲਾਂਗੇ। ਗੁਰਦਾਸ, ਇਹਦੇ ਥਣ ਦਿਖਾ ਦੂੰ ਦੋਸਤੋ। ਥਣ ਸੋਹਣੇ ਆ, ਥੋੜੇ ਜਿਹੇ ਚਿੱਚੜ ਜਿਹੜੇ ਉਹ ਲੱਥੇ ਵੇ ਆ ਹੁਣ ਖੈਰ, ਪਰ ਉਹਨਾਂ ਨਾਲ ਜਿਹੜਾ ਉਹ ਨਿਸ਼ਾਨ ਜਿਹੇ ਦਿਸਦੇ ਆ। ਜਿਹੜੀ 3 ਨੰਬਰ ਤੇ ਕੱਟੀ,
ਇਹ ਵੀ ਕੱਟੀ ਹੈਗੀ ਹੈ 13-14 ਮਹੀਨਿਆਂ ਦੀ ਹੈ ਜੀ।
ਰੇਟ ਇਹਦਾ
ਰੇਟ ਇਹਦਾ ਆਪਾਂ 26,000 ਰੁਪਏ ਕਰਦੇ।
ਖੋਲ ਦੇ। 26,000 ਰੇਟ ਆ ਦੋਸਤੋ। ਉਮਰ ਬਾਈ ਦੱਸਦਾ ਵੀ ਛੋਟੀ ਹੈ ਇਹਦੀ, ਸਿੰਗ ਮੋੜਦੀ ਆਉਂਦੀ ਹੈ, ਪਰ ਹੈ ਹਜੇ ਛੋਟੇ ਛੋਟੇ ਸਿੰਗ। ਢਾਂਚਾ ਤੁਸੀਂ ਦੇਖ ਲਓ, ਹਾਈਟ ਲਗਭਗ ਦੂਜੀਆਂ ਕੱਟੀਆਂ ਵਾਂਗੂ ਹੀ ਕਰ ਗਈ, ਉਮਰ ਛੋਟੀ ਦੀ ਹੈ।
ਬਾਕੀ ਜੋ ਸਟਰਕਚਰ ਹੈ ਉਹ ਵੀਡੀਓ ਚੋਂ ਕਲੀਅਰ ਹੈ। ਸਿੰਗ ਤੁਸੀਂ ਦੇਖ ਹੀ ਲਏ, ਉੱਪਰਲੇ ਪਾਸੇ ਮੱਥੇ ਤੋਂ ਉੱਚੇ ਜਿਹੜੇ ਉਹ ਕੁੰਡੇ ਕਰੂਗੀ। ਕੱਦ ਕਾਠ ਇਹਨੇ ਚੰਗਾ ਕਰਨਾ ਹੈ। ਹਜੇ ਛੋਟੀ ਉਮਰ ਦੀ ਕੱਟੀ ਆ, ਚਾਰ ਹੀ ਥਣ ਆ, ਬਿਲਕੁਲ ਪਤਲੀ ਪੂਛ ਹੈ ਇਹਦੀ। ਚਾਰੇ ਥਣ ਤੁਸੀਂ ਇੱਥੋਂ ਦੇਖ ਸਕਦੇ ਹੋ। ਠੀਕ ਹੈ, ਓਕੇ। ਜਿਹੜੀ ਇਦੋਂ ਅੱਗੇ ਕੱਟੀ ਹੈ,
ਇਹ ਮੀਣੀ ਹੈ ਜੀ।
ਸਿੰਗ ਹਿਲਦੇ ਆ ਜਾਂ ਵੈਸੇ ਥੱਲੇ ਨੂੰ?
ਸਿੰਘ ਦੋਨੇ ਹੀ ਹਿਲਦੇ ਜੀ, ਉਦੋਂ ਮਾਂਸ ਵੀ ਹਿਲਦਾ ਨਾਲ।
ਠੀਕ ਹੈ, ਓਕੇ, ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ?
ਰੇਟ ਤਾਂ 23,000 ਰੁਪਏ ਜੀ।
23।
ਹਾਂਜੀ।
ਠੀਕ ਹੈ, ਤੋਰ ਦੇ। ਸੋ ਦੋਸਤੋ, ਦੋਨੇ ਸਿੰਗ ਹਿਲਦੇ ਆ, ਮੀਣੀ ਹੈ, ਥੱਲੋਂ ਸਾਫ਼ ਹੈ, ਸੋਹਣੀ ਹੈ। ਤੋਰ ਦੇ ਬਾਈ। 23,000, 20 ਤੇ 3 ਇਹਦੀ ਡਿਮਾਂਡ ਬਾਈ ਨੇ ਰੱਖੀ ਹੈ। ਦੋਨੇ ਸਿੰਗ ਹਿਲਦੇ ਆ, ਥੱਲੇ ਨੂੰ ਜਾਣਗੇ ਕਿਉਂਕਿ ਜਦੋਂ ਜੜ ਜਿਹੜੀ ਹੈ ਉਹ ਮੁੱਢ ਦੇ ਵਿੱਚੋਂ ਹਿੱਲੀ, ਹਿਲਦੇ ਕਰਕੇ ਥੱਲੇ ਨੂੰ ਜਾਣ ਦੀ ਸੰਭਾਵਨਾ ਹੈ। ਮੀਂਹ ਪੈ ਕੇ ਹਟਿਆ, ਬਾਹਰ ਵੀ ਚਿੱਕੜ ਆ ਤੇ ਫਰਸ਼ ਤੇ ਵੀ ਤਿਲਕਣਾ। ਢਾਂਚਾ ਕੱਟੀ ਦਾ ਦੇਖ ਲਓ ਦੋਸਤੋ, ਇਹਦਾ ਰੇਟ 23,000 ਬਾਈ ਨੇ ਰੱਖਿਆ। ਮੀਣੀ ਕੱਟੀ ਹੈ, ਸਟਰਕਚਰ ਸੋਹਣਾ ਹੈ। ਮੀਣੀ ਮੱਝ ਦਾ ਸ਼ੌਂਕ ਰੱਖਦੇ ਆ ਤਾਂ ਕੱਟੀ ਸੋਹਣੇ ਢਾਂਚੇ ਦੀ ਹੈ। ਕੀਮਤ ਤੁਸੀਂ ਦੇਖਣੀ ਹੈ ਵੀ ਤੁਹਾਨੂੰ ਕਿੰਨੇ ਚ ਪੁੱਗਦੀ ਹੈ ਜਾਂ ਬਾਈ ਕਿੱਥੋਂ ਤੱਕ ਤੁਹਾਡੇ ਨਾਲ ਸੌਦਾ ਕਰਦਾ। ਫਿਲਹਾਲ ਜਿਹੜੀ ਕੀਮਤ ਵੀਰ ਨੇ ਰੱਖੀ ਹੈ ਉਹ 23,000 ਇਹਦੀ ਰੱਖੀ ਹੈ। ਇੱਕ ਕੱਟੀ ਤੁਹਾਨੂੰ ਲਾਸਟ ਉੱਤੇ ਦਿਖਾਉਣੀ ਹੈ। ਇੱਕ ਅੱਖ ਪੂਰੀ ਜਗਦੀ ਨੀਲੀ ਰਾਵੀ ਵਾਲੀ ਹੈ।
ਇੱਕ ਥੋੜਾ ਜਿਹਾ ਯਾਨੀ ਕਿ ਜਵਾਬ ਹੈਗਾ ਅੱਖ 'ਚ।
ਠੀਕ ਹੈ, ਸੋ ਇਹਦੇ ਚ ਬਾਈ ਕਹਿੰਦਾ ਵੀ ਜਵਾਬ ਹੈਗਾ, ਤੁਹਾਨੂੰ ਨੇੜੇ ਤੋਂ ਅੱਖ ਦਿਖਾ ਦਿੰਦਾ।
ਹੈਗਾ,
ਬੈਕ ਸਾਈਡ ਤੇ ਤੁਸੀਂ ਦੇਖੋਗੇ ਕੋਏ ਦੇ ਗੋਲ ਘੇਰੇ ਲੋਟ, ਵੈਸੇ ਸੈਂਟਰ ਨੀਲਾ ਹੀ ਹੈ, ਫਿਰ ਵੀ ਇਹਦੀ ਇੱਕ ਅੱਖ ਇਸ ਤਰ੍ਹਾਂ ਦੀ ਹੈ, ਦੂਜੀ ਅੱਖ ਤੁਸੀਂ ਹੁਣ ਵੀਡੀਓ ਤੇ ਦੇਖ ਲਓ।
ਉੱਤੇ ਵੀ ਹੈਗਾ ਉਹ ਵੀ।
ਇਹਦਾ ਕੀ ਰੇਟ ਰਹਿਣਾ ਕਰਤਾ?
ਰੇਟ ਤਾਂ ਆਪਾਂ 22,000 ਦੀ ਦੇ ਦੇਣੀ ਹੈ।
ਖੋਲ ਲੈਣ। ਰੇਟ 22,000 ਆ ਦੋਸਤੋ। ਪੁਰਾਣੇ ਬਜ਼ੁਰਗ ਇਸ ਚੀਜ਼ ਨੂੰ ਦੇਖਦੇ ਹੁੰਦੇ ਸੀ ਵੀ ਇੱਕ ਅੱਖ ਚਿੱਟੀ ਹੈ ਤਾਂ ਦੂਜੀ 'ਚ ਜਵਾਬ ਹੋਣਾ ਚਾਹੀਦਾ, ਤਾਂ ਉਹ ਵਾਈਟ ਰੰਗ ਹੈਗਾ ਪਰ ਉਹ ਘੱਟ ਹੈ ਦੂਜੀ ਦੇ ਮੁਕਾਬਲੇ। ਸੋ ਬਾਕੀ ਤੁਸੀਂ ਇਹਨਾਂ ਚੀਜ਼ਾਂ ਨੂੰ ਦੇਖਣਾ। ਪਿਛਲੇ ਪੈਰ ਵਾਈਟ ਆ ਦੋਸਤੋ, ਥਣ ਬੜੇ ਸੋਹਣੇ ਆ, ਮੋਟੇ-ਮੋਟੇ ਥਣ ਲੱਗੇ ਆ ਇਹਦੇ। 22,000 ਇਹਦੀ ਡਿਮਾਂਡ ਬਾਈ ਨੇ ਕੀਤੀ ਹੈ। ਅੱਖ 'ਚ ਜਵਾਬ ਹੈਗਾ, ਜਿਹੜੀ ਗੱਲ ਇਹ ਮੈਂ ਵੀ ਵੇਖ ਲਿਆ, ਤੁਸੀਂ ਵੀ ਆਓਗੇ ਤਾਂ ਉਹ ਦੇਖ ਲਓਗੇ। ਸੋ ਇਹ ਕੱਟੀ ਦੋਸਤੋ ਜਿਹਦੀ ਕੀਮਤ ਬਾਈ ਨੇ ਡਿਮਾਂਡ ਜਿਹੜੀ ਰੱਖੀ ਉਹ 22,000 ਰੁਪਏ ਰੱਖੀ ਹੈ। ਅੱਖ ਫੇਰ ਦੇਖੋਗੇ ਤੁਸੀਂ, ਜਿਹੜੇ ਜਵਾਬ ਦੀ ਗੱਲ ਹੋਈ ਸੀ ਉਹ ਇਧਰੋਂ ਤੁਸੀਂ ਦੇਖੋ, ਪਰਲੇ ਪਾਸੇ ਨੂੰ ਝੁਕਾਈ ਇਹਨੂੰ। ਹੁਣ ਤੁਸੀਂ ਇਹਦੀ ਅੱਖ ਦੇ ਵਿੱਚ ਜਵਾਬ ਇੱਥੇ ਦੇਖ ਸਕਦੇ ਹੋ। ਬਾਕੀ ਥਣ ਤੁਹਾਨੂੰ ਇਹਦੇ ਜ਼ਰੂਰ ਦਿਖਾਉਣੇ ਆ। ਫੜੀ ਪੂਛ ਇਹਦੀ। ਥਣ ਦੋਸਤੋ, ਕਿਉਂਕਿ ਨੀਲੀ ਰਾਵੀ ਮੱਝ ਦਾ ਆਮ ਤੌਰ ਤੇ ਆਪਾਂ ਥੋੜਾ ਮੋਟਾ ਥਣ ਦੇਖਦੇ ਹਾਂ, ਤਾਂ ਉਵੇਂ ਹੀ ਇਹਦੇ ਥਣ ਮੋਟੇ ਆ। ਇਹਦਾ ਰੇਟ 22,000। ਸੋ 22 ਤੋਂ ਲੈ ਕੇ ਦੋਸਤੋ ਅਲੱਗ-ਅਲੱਗ ਰੇਟ ਦੀਆਂ ਇਹ ਪੰਜ ਕੱਟੀਆਂ ਝੋਟੀਆਂ ਵਿਕਾਊ ਆ। ਤੁਸੀਂ ਜਿਹੜੀ ਮਰਜ਼ੀ ਖਰੀਦਿਓ ਜੇ, ਆ ਕੇ ਦੇਖ ਲਿਓ। ਧੰਨਵਾਦ।